ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਅੱਜ ਆਪਾਂ ਆਏ ਸੀਗੇ ਆਪਣੇ ਜਿਹੜੇ ਆਪਾਂ ਕਬੂਤਰ ਦਿੱਤੇ ਸੀਗੇ ਆਪਦੇ ਦੋਸਤ ਕੋਲੇ, ਤੇ ਆਪਾਂ ਨਾ ਕਬੂਤਰ ਕੱਟ ਕਰਨ ਆਏ ਆ ਆਪਦੇ ਵੱਡੇ, ਠੀਕ ਆ, ਜਿਹੜੇ ਸੀਗੇ ਉਹ ਦਿਨ ਉੱਡ ਕੇ ਕਬੂਤਰੀ ਆਪਣੇ ਕੋਲੇ ਆ ਗਈ ਸੀ ਰੱਤੀ, ਉਹ ਵੀ ਆਪਾਂ ਵਾਪਸ ਕਰਤੀ ਆਣ ਕੇ। ਨਾਲ ਮੈਂ ਨਾਲੇ ਕੱਟ ਕਰ ਆਉਣਾ ਉਹਨਾਂ ਨੂੰ ਲਾਇਆ, ਦੋ ਦੋ ਛੱਡ ਦਿੰਨੇ ਆ ਨਾ ਉਹਨਾਂ ਕਰ।
ਜ਼ੋਰ ਬਹੁਤ ਆ ਅੱਜ ਕਬੂਤਰ ਚ।
ਜ਼ੋਰ ਹੀ ਬਹੁਤ, ਇਹ ਅੱਧੇ ਖੰਭਾਂ ਤੇ ਉੱਡ ਜਾਂਦਾ ਸੀ ਇਹ ਮੇਰੇ ਕੋਲ। ਛੱਡ ਦੇ ਬਸ, ਮੈਂ ਅੰਦਰੋਂ ਕਰ ਦਿੰਦਾ। ਇਹ ਨਾ ਵਿੱਚ ਹੀ ਛੱਡ ਦੀ, ਖੰਭ ਜੇ ਸੁੱਟ ਦੀ। ਆ ਵੀ ਡਾ ਦਈਏ ਜਿਹੜਾ ਰਹਿ ਗਿਆ, ਚੱਲ ਰਹਿਣ ਦੇ।
ਭੈਣ ਚੋਦ ਬੜਾ ਜ਼ੋਰ।
ਜ਼ੋਰ ਫਰੀ ਦਾ ਅੰਨ ਖਾ ਖਾ ਹੋਇਆ ਪਿਆ ਇਹਦੇ ਚ। ਛੱਡ ਦੇ ਇੱਧਰੋਂ। ਕੈਂਚੀ ਵਾਹਵਾ ਤਿੱਖੀ ਆ ਯਾਰ ਇਹ ਤਾਂ ਨਾ ਗਲੀ ਦੀ। ਛੱਡ ਦੇ। ਇੱਕ ਕੱਟਤਾ, ਹੁਣ ਲਿਆ ਦੂਜਾ।
ਇਹਨੂੰ ਡਾਉਣ ਦਾ ਇਰਾਦਾ ਸੀ ਮੇਰਾ ਭੈਣ ਚ, ਪਰ ਰਹਿਣ ਹੀ ਦੇ ਪਰ।
ਜਦੋਂ ਮੈਂ ਤੈਨੂੰ ਰਿਜ਼ਲਟ ਹੀ ਦੱਸਤਾ, ਮੈਂ ਤੈਨੂੰ ਜਦੋਂ ਲੋੜ ਹੀ ਨਹੀਂ, ਰਹਿਣ ਦੇ, ਬਾਅਦ ਚ ਸੁੱਟ ਦਿੰਦੇ। ਲਿਆ ਆ, ਤੂੰ ਹੀ ਫੜ ਲੈ ਬਸ। ਭੈਣ ਜਦੋਂ ਫੜੀ ਮੈਨੂੰ ਤਾਂ ਸੋਹਣੀ ਬੜੀ ਲੱਗੀ ਇਹਦਾ।
ਸੋਹਣੀ ਹੈ, ਸੋਹਣੀ ਹੈ ਭੈਣ ਚੋਦ ਇਹ। ਮੈਂ ਕਿਹਾ ਲੱਗ ਗਈ ਹੋਰ ਦੇ ਹੱਥ ਭੈਣ ਚ।
ਤੇਰੀ ਤਾਂ ਮੈਂ ਪਾੜਨੀ ਸੀ, ਮੈਂ ਦੱਸਤਾ, ਨਾਲੇ ਮੈਂ ਕੱਢਣੀਆਂ ਸੀ ਗਾਲਾਂ ਤੈਨੂੰ। ਮੈਂ ਚੱਲ ਕਬੂਤਰੀ ਤਾਂ ਹੈ ਤਾਂ ਮੇਰੇ ਕੋਲ ਹੀ, ਮੈਂ ਚੱਲ ਗਾਲਾਂ ਗੂਲਾਂ ਤਾਂ ਕੱਢੀਆਂ ਨੂੰ ਕਰੀਏ ਸੈੱਟ।
ਉਹ ਫਿਰਦਾ
ਆਹ ਕਿਵੇਂ ਆਂਡਿਆਂ ਤੇ ਦੋਨੇ ਹੀ ਬੈਠੇ ਪਏ ਆ ਹੈਂ।
ਉਹ ਬਹਿ ਬੂ ਜਾਂਦੇ
ਵੈਸੇ ਇੱਕ ਗੱਲ ਆ, ਇਹਦੇ ਚ ਨਾ ਮੱਛਰ ਘੱਟ ਖਾਂਦਾ ਨਾ ਬੱਚਿਆਂ ਨੂੰ।
ਆ। ਵੇ ਤੇਰੇ ਪਤੰਦਰ ਨੇ ਸੌਦਾ ਲਿਆ ਕੇ ਲਿਆਂਦਾ।
ਹੂੰ, ਇਹਦੇ ਚ ਮੱਛਰ ਆਉਂਦੇ ਨੀ ਤੇਰੇ ਭਾਣੇ?
ਨਹੀਂ ਆਉਂਦਾ ਉਦੋਂ ਦਾ ਬਹੁਤ ਫਰਕ ਆ ਯਾਰ ਬਈ।
ਉਹ ਜਾ ਚੰਗਾ ਫਿਰ।
ਕਲੀ ਛਿੜਕੀ ਸੀ ਆ ਖੁੱਡੇ ਦੇ ਬਾਹਰ ਵੀ ਤੇ ਖੁੱਡੇ ਦੇ ਅੰਦਰ ਵੀ।
ਅੱਛਾ, ਉਹ ਵੈਸੇ ਨਾ ਤੂੰ ਜਾਲੀ ਲਿਆ ਕੇ ਲਾ ਦੇ ਮੱਛਰਦਾਨੀ।
ਉਹ ਮੱਛਰਾਂ ਨਾਲ ਹੀ ਹੋਇਆ ਨਾ ਫੈਸਲਾ।
ਮੇਰੇ ਵੀ ਹੋਇਆ ਬਈ। ਆ ਨਾ ਆਪਣੇ ਆ ਦੋਸਤ ਨੇ ਆ ਕਬੂਤਰ ਫੜਿਆ ਵਾ, ਆਹ ਵਾਲਾ, ਇਹਨਾਂ ਦੇ ਕੋਠੇ ਤੇ ਆਣ ਕੇ ਬਹਿ ਗਿਆ ਸੀਗਾ। ਓਏ ਉਹਨੇ ਖੰਭ ਕੰਨੀ ਵਾਲੇ ਕੱਢੇ ਆ, ਤੇ ਇਹ ਕਹਿੰਦਾ ਛਤਰੀ ਤੇ ਆ ਜਾਂਦਾ। ਮੈਂ ਫਿਰ ਲੋੜ ਹੀ ਨਹੀਂ ਕੱਟ ਕਰਨ ਦੀ ਨਾ, ਅੱਡੇ ਲਾ ਲਾ ਫਿਰ ਡਾ ਕੇ ਦੇਖ ਲਾ। ਹੱਥੋਂ ਵੀ ਪੂਛ ਕਾਲੀ ਆ ਮਾੜੀ ਜਿਹੀ, ਪੂੰਝਾ ਹੱਥੋਂ ਕਾਲਾ ਤੇ ਧੌਣ ਕਾਲੀ ਆ, ਖੱਟੀਆਂ ਅੱਖਾਂ ਦਾ ਆ ਫੜਿਆ ਵਾ। ਤੇ ਇੱਕ ਆ ਕਬੂਤਰੀ ਮੁੱਲ ਲਿਆ ਆ, ਠੀਕ ਆ, ਆਹ ਵਾਲੀ ਲਾਲ ਚੀਨੀ ਆ, ਖੱਟੀਆਂ ਅੱਖਾਂ ਦੀ। ਇਹਦੇ ਇੱਧਰ ਰੰਗ ਲੱਗਾ, ਰੰਗ ਪੱਕਾ ਹੀ ਲੱਗਾ ਨਾ।
ਹਾਂ,
ਆਪਾਂ ਨੂੰ ਐਵੇਂ ਦੇ ਮਿਲਦੇ ਮੁਲਦੇ ਨਹੀਂ ਰੰਗ ਜੇ।
ਬਹੁਤ ਚੰਗਾ ਕਬੂਤਰ ਬੈਠਾ ਸੀ ਉੱਥੇ, ਕਾਲਾ ਜਿੰਨਾ ਕਬੂਤਰ ਸੀ ਭੈਣ ਚ, ਕਾਲੇ ਪੰਜੇ ਸੀਗੇ, ਮੌਜਾ ਸੀ, ਬੜਾ ਚੰਗਾ ਕਬੂਤਰ ਸੀਗਾ।
ਅੱਛਾ ਅੱਛਾ, ਚੱਲ ਇਹਨੂੰ ਵੇ ਇਹਨੂੰ ਵਿੱਚ ਹੀ ਛੱਡ ਦਈਏ ਆਪਾਂ।
ਪਹਿਲਾਂ ਮੈਂ।
ਆਹ ਦੋਨਾਂ ਦਾ ਜੋੜਾ ਲਵਾਤਾ, ਠੀਕ ਆ। ਇਹ ਕਹਿੰਦਾ ਆਹ ਦੋਨਾਂ ਦਾ ਲਾਉਣਾ ਜੋੜਾ। ਆ ਮੁੱਲ ਵਾਲੀ ਆ ਫੜਿਆ ਸੀਗਾ। ਮੈਂ ਤਾਂ ਕਿਹਾ ਸੀ ਚੱਲ ਡਾ ਕੇ ਦੇਖ, ਬਾਅਦ ਚੋਂ ਲਾਈ, ਪਰ ਇਹਦੀ ਮਰਜ਼ੀ, ਜਿਵੇਂ ਮਰਜ਼ੀ ਕਰੇ ਨਾ। ਤੇ ਆਪਣੇ ਬਈ ਆਹ ਕਬੂਤਰ ਸੀ ਜਿਹੜੇ ਕੱਟ ਕੀਤੇ ਹੋਏ ਆਪਾਂ। ਆ ਫੜੀ, ਆ ਆਹ ਦਿਖਾ ਦੇ, ਮੈਂ ਕਬੂਤਰੀ ਕੱਢਣਾ। ਉਹ ਦਿਖਾ ਦੇ ਕਬੂਤਰ, ਦਿਖਾ ਕਬੂਤਰ, ਕਬੂਤਰ ਆਲ ਪੰਜੇ ਪੁੰਜੇ ਦਿਖਾ ਦੇ ਇਹਦੇ। ਤੇ ਆਹ ਕਬੂਤਰੀ ਇਹਦੇ ਨਾਲ ਲੱਗੀ ਆ, ਚਿੱਟੀ ਕਾਲੀ ਦੀ ਆ, ਠੀਕ ਆ। ਇਹਦੇ ਵੀ ਖੰਭ ਕੱਟ ਕਰਤੇ ਆ। ਲੈ ਇਹਨੂੰ ਛੱਡ ਦਈਏ ਵਿੱਚ ਤੇ ਉਹ ਫੜ ਲਾ ਦੂਜੇ। ਤੇ ਆਹ ਕਬੂਤਰੀ ਬਈ ਆਪਣੇ ਘਰੇ ਜਾ ਵੜੀ ਸੀ ਉਦਣ, ਠੀਕ ਆ। ਆਹ ਵਾਲੀ ਜਿਹੜੀ ਸਾਢੇ ਸੱਤ ਬੈਠੀ ਸੀ ਆਪਣੇ ਉਦਣ। ਇਹ ਦੋਨਾਂ ਦਾ ਜੋੜਾ ਲਾਇਆ ਆਪਾਂ, ਚਿੱਟੀਆਂ ਦੀ ਆ, ਆ ਵੀ ਚਿੱਟੀਆਂ ਦਾ ਹੀ ਆ। ਆਹ ਦਿਖਾ ਦੇ।